ਸਤਿ ਸ਼੍ਰੀ ਅਕਾਲ ਜੀ, Kapde.leeday collection and boutique ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਬਹੁਤ ਸੋਹਣੇ neck design ਜੋ ਕਿ ਅੱਜ ਕੱਲ੍ਹ ਟ੍ਰੈਂਡ 'ਚ ਨੇ। ਹਾਂਜੀ, ਇਹ ਫਸਟ ਹੈ, ਪ੍ਰਿੰਟਡ ਸੂਟ ਦੇ ਉੱਪਰ ਇਹ neck design ਬਣਾਇਆ। ਸੂਟ ਨਾਲ ਦੀ ਪੱਟੀ ਲਗਾ ਕੇ ਉਸ ਦੇ ਨਾਲ ਲੈਸ ਲਗਾਈ ਹੈ, ਐ ਵੀ ਦੀ ਸ਼ੇਪ ਦਿੱਤੀ ਹੈ ਔਰ ਸੈਂਟਰ 'ਚ ਪ੍ਰਿੰਟ ਬੂਟਾ ਦਿੱਤਾ ਹੋਇਆ। ਜੋ ਪ੍ਰਿੰਟ 'ਚ ਬੂਟਾ ਹੈ ਉਹ ਬੂਟਾ ਦੇ ਕੇ ਇਸ ਦੇ ਉੱਪਰ ਬੀਡਸ ਲਗਾਏ ਨੇ। ਇਸ ਤਰ੍ਹਾਂ ਬਹੁਤ ਹੀ ਸੋਹਣਾ ਨੈਕ ਤਿਆਰ ਹੋਇਆ ਹੈ। ਹਾਂਜੀ, ਇਹ ਨੈਕਸਟ ਹੈ ਜੀ। ਇਹ ਬਾਟਮ ਨਾਲ ਦੀ ਚਿਕਨ ਲਗਾਈ ਹੋਈ ਹੈ ਨੈਕ ਤੇ, ਇਹਦੇ ਵਿੱਚ ਲੈਸ ਦਿੱਤੀ ਹੋਈ ਹੈ ਔਰ ਇੱਕ ਵੀ ਸ਼ੇਪ ਦਿੱਤੀ ਹੈ ਲੈਸ ਦੇ ਵਿੱਚ, ਤੇ ਇਹ ਬਹੁਤ ਹੀ ਸੋਹਣਾ ਡਿਜ਼ਾਈਨ ਤਿਆਰ ਹੋਇਆ ਹੈ। ਹਾਂਜੀ, ਇਹ ਨੈਕਸਟ ਡਿਜ਼ਾਈਨ ਹੈ ਨੈਕ ਦਾ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ। ਉੱਪਰ ਇਸ ਤੇ ਬੀਡਸ ਲਗਾਏ ਆ, ਲੈਸ ਦੇ ਨਾਲ ਇਹ ਡਿਜ਼ਾਈਨ ਤਿਆਰ ਕੀਤਾ ਹੋਇਆ ਹੈ। ਇਹ ਕਲੀਆਂ ਵਾਲਾ ਸ਼ਰਟ ਹੈ ਔਰ ਇਸ ਦੇ ਉੱਪਰ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਲੱਗ ਰਿਹਾ ਹੈ। ਹਾਂਜੀ, ਇਹ ਨੈਕਸਟ ਹੈ ਜੀ। ਇਹ ਸ਼ਰਟ ਨਾਲ ਦੀ ਲੈਸ ਦਿੱਤੀ ਹੋਈ ਹੈ, ਗਲੇ 'ਚ ਸੈਂਟਰ 'ਚ ਪੱਟੀ ਵਾਂਗ ਲੈਸ ਦਿੱਤੀ ਹੋਈ ਹੈ, ਸੌਰੀ ਇਹ ਦੁਪੱਟੇ ਨਾਲ ਦੀ ਲੈਸ ਹੈ ਔਰ ਇਸ ਦੇ ਉੱਪਰ ਪਰਲ ਲਗਾਏ ਹੈ। ਹਾਂਜੀ, ਨੈਕਸਟ ਹੈ ਜੀ। ਸੂਟ ਦਾ ਰੰਗ ਬਹੁਤ ਹੀ ਲਾਈਟ ਆ ਰਿਹਾ ਹੈ। ਇਹ ਸ਼ਰਟ ਦੇ ਵਿੱਚ ਐਮਬ੍ਰੋਇਡਰੀ ਹੈ ਤੇ ਐਮਬ੍ਰੋਇਡਰੀ ਦੇ ਕਲਰਸ ਦੀ ਐਂਕਰ ਥ੍ਰੈਡ ਨਾਲ ਐਂਕਰਿੰਗ ਕੀਤੀ ਹੋਈ ਹੈ। ਹਾਂਜੀ, ਨੈਕਸਟ ਹੈ ਜੀ। ਉੱਪਰ ਲੈਸ ਰੱਖ ਕੇ ਲਗਾਈ ਹੈ ਫਰੰਟ ਤੇ ਬੈਕ ਦੇ ਦੋਨੋਂ ਨੈਕ ਨੈਕ ਤੇ। ਸਿੰਪਲ ਦਾ ਸਿੰਪਲ ਹੈ ਔਰ ਸਟਾਈਲਿਸ਼ ਹੈ। ਹਾਂਜੀ, ਨੈਕਸਟ ਹੈ ਜੀ। ਬਾਟਮ ਨਾਲ ਦੀ ਪੱਟੀ ਲਗਾਈ ਹੈ। ਬਾਟਮ ਨਾਲ ਦੀ ਪੱਟੀ ਲਗਾ ਕੇ ਸੈਂਟਰ 'ਚ ਫਿਰ ਪ੍ਰਿੰਟ ਕੱਪੜਾ ਲਗਾਇਆ ਔਰ ਇਸ ਦੇ ਨਾਲ ਲੈਸ ਦਿੱਤੀ ਹੋਈ ਹੈ। ਦੁਪੱਟੇ ਤੇ ਸੂਟ ਤੇ ਸੇਮ ਲੈਸ ਹੈ। ਹਾਂਜੀ, ਨੈਕਸਟ ਹੈ ਜੀ। ਇਹ ਗਲਾ ਬਾਹਰ ਨੂੰ ਮੋੜ ਕੇ ਤਾਂ ਇਸ ਦੇ ਉੱਪਰ ਲੈਸ ਦੇ ਕੇ ਬਾਹਰ ਦੀ ਸਾਈਡ ਔਰ ਬਹੁਤ ਹੀ ਸੋਹਣਾ ਇਹ ਨੈਕ ਤਿਆਰ ਹੋਇਆ ਹੈ। ਹਾਂਜੀ, ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਵਰਕ ਕਰਕੇ ਤਾਂ ਆਪਣੇ ਸੂਟ ਨੂੰ ਸਿੰਪਲ ਤੋਂ ਸਟਾਈਲਿਸ਼ ਬਹੁਤ ਸੋਹਣਾ ਬਣਾ ਤਿਆਰ ਕਰ ਸਕਦੇ ਹਾਂ ਜੀ। ਇਸ ਤਰ੍ਹਾਂ ਕੋਈ ਵੀ ਸੂਟ ਤਿਆਰ ਕਰਵਾਉਣਾ ਹੋ ਤੁਸੀਂ ਸਾਡੇ WhatsApp number ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਸਾਡੇ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸੋਹਣੇ ਸੋਹਣੇ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। Thank you.